ਸਾਡੇ ਲੋਕ ਜਿਹੜੇ ਆ ਨਾ, ਚਾਹੇ ਕੋਈ ਵੀ ਕਮਿਊਨਿਟੀ ਆ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਧਰਮ ਸਾਰੇ ਸਤਿਕਾਰਯੋਗ ਨੇ। ਜਿਹੜੇ ਦਲ ਬਦਲੂ ਬੰਦੇ ਹੁੰਦੇ ਆ ਨਾ, ਜਿਹੜੇ ਕੁਝ ਪੈਸਿਆਂ ਪਿੱਛੇ, ਸਾਬਣ ਦੇ ਪੈਕਟਾਂ ਪਿੱਛੇ, ਸਰਫਾਂ ਦੇ ਪੈਕਟਾਂ ਪਿੱਛੇ ਜਾਂ ਕੁਝ ਹਜ਼ਾਰ ਰੁਪਈਏ ਪਿੱਛੇ ਜਿਹੜੇ ਆਪਣਾ ਧਰਮ ਬਦਲ ਜਾਂਦੇ ਆ ਨਾ, ਉਹ ਚੇਤੇ ਰੱਖਿਓ ਕਦੇ ਸਿਰ ਨਹੀਂ ਕਟਵਾ ਸਕਦੇ। ਉਹ ਬੰਦੇ ਕਦੇ ਧਰਮੀ ਨਹੀਂ ਹੋ ਸਕਦੇ, ਉਹ ਬੰਦੇ ਕਦੇ ਕੁਰਬਾਨੀ ਨਹੀਂ ਦੇ ਸਕਦੇ। ਐਸ ਬਾਬਾ ਬੁੱਲੇ ਸ਼ਾਹ ਲਿਖ ਗਿਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਗੁਰੂ ਗੋਬਿੰਦ ਸਿੰਘ ਹੁੰਦੇ ਹੀ ਨਾ ਸਾਰਿਆਂ ਦੀ ਸੁੰਨਤ ਹੋਣੀ ਸੀ। ਅੱਜ ਜਿਹੜੇ ਡਾਰਾ ਮਾਰਦੇ ਫਿਰਦੇ ਆ, ਜਿਹੜੇ ਧਰਮੀ ਬੰਦੇ ਹੁੰਦੇ ਆ ਨਾ, ਜਦੋਂ ਸੋਗ ਦਾ ਸਮਾਂ ਹੋਵੇ ਉਹ ਜਸ਼ਨ ਨਹੀਂ ਮਨਾਉਂਦੇ। ਸਿੱਖ ਤਾਂ ਉਹਨਾਂ ਨੂੰ ਕਹਿ ਨਹੀਂ ਸਕਦੇ, ਜਿਹੜਾ ਸਿੱਖ ਆ ਉਹਨੂੰ ਤਾਂ ਪਤਾ ਵੀ ਦਿਨ ਕਿਹੜੇ ਚੱਲਦੇ ਨੇ। ਐਸੇ ਮੂਰਖ ਲੋਕ ਨੇ ਜਿਹੜੇ ਆਪਣੇ ਘਰਾਂ 'ਚ ਬਲਾਬਲਾ ਢੋਲ ਵੱਜ ਰਹੇ ਆ, ਢਮੱਕੇ ਵੱਜ ਰਹੇ ਆ ਤੇ ਨੱਚ ਰਹੇ ਨੇ, ਜਿਹਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਦੀ ਕਦਰ ਨਹੀਂ। ਇਹ ਚੇਤੇ ਰੱਖਿਓ ਵੀ ਕਿਸੇ ਨਰਕ ਨੇ ਵੀ ਉਹਨੂੰ ਥਾਂ ਨਹੀਂ ਦੇਣੀ। ਧਰਮ ਨਹੀਂ ਸੀ ਛੱਡਿਆ ਸਾਹਿਬਜ਼ਾਦਿਆਂ ਨੇ, ਇਹ ਉਹੀ ਦਿਨ ਚੱਲਦੇ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਗੁਲਾਮੀ ਦੇ ਚਿੱਕੜਾਂ ਚੋਂ ਕੱਢਣਾ ਸੀ ਤੇ ਇਹ ਜਿਹੜੇ ਲੋਕ ਨੇ ਇਹ ਫੇਰ ਉਹਦੇ ਵਿੱਚ ਜਾ ਕੇ ਧਸਦੇ ਜਾਂਦੇ।